Sanjh Punjab di TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਮਨਦੀਪ ਸਿੰਘ ਬਠਿੰਡਾ। ਅੱਜ ਅਸੀਂ ਬਠਿੰਡਾ ਦੇ ਬੱਸ ਸਟੈਂਡ ਵਿੱਚ ਖੜ੍ਹੇ ਹਾਂ। ਬੱਸ ਸਟੈਂਡ ਵਿੱਚ ਖੜ੍ਹਨ ਦਾ ਕਾਰਨ ਇਹ ਹੈ ਕਿ ਬੀਤੇ ਦਿਨੀ ਜੋ ਸੈਂਟਰ ਗੌਰਮੈਂਟ ਵੱਲੋਂ ਕਾਨੂੰਨ ਪਾਸ ਕੀਤਾ ਗਿਆ ਕਿ ਡਰਾਈਵਰ ਜਿਹੜਾ ਚਾਹੇ ਬੱਸ ਦਾ ਹੋਵੇ, ਚਾਹੇ ਟਰੱਕ ਦਾ ਤੇ ਚਾਹੇ ਹੋਰ ਵਾਹਨ ਦਾ ਹੋਵੇ, ਉਸ ਦੁਆਰਾ ਹੋਏ ਐਕਸੀਡੈਂਟ ਤੋਂ ਬਾਅਦ ਭੱਜਣ ਤੇ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਦੇ ਤਕਰੀਬਨ ਜੁਰਮਾਨਾ ਰੱਖਿਆ ਗਿਆ। ਉਸ ਦੇ ਵਿਰੋਧ ਵਿੱਚ ਸਾਰੇ ਹੀ ਸਰਕਾਰੀ ਅਤੇ ਪ੍ਰਾਈਵੇਟ ਅਦਾਰਿਆਂ ਨੇ ਆਪਣਾ ਟਰੱਕ ਡਰਾਈਵਰਾਂ ਦੇ ਸਮਰਥਨ ਵਿੱਚ ਆਏ ਨੇ ਤੇ ਇਹਨਾਂ ਦੇ ਨਾਲ ਹੀ ਸਾਡੇ ਨਾਲ ਕੁਝ ਜੁੜੇ ਨੇਗੇ ਪ੍ਰਾਈਵੇਟ ਆਪਰੇਟਰ ਨੇ, ਟਰੱਕ ਆਪਰੇਟਰ, ਉਹਨਾਂ ਨਾਲ ਗੱਲਬਾਤ ਕਰਾਂਗੇ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਤੇ ਕੀ?
ਮੈਂ ਬਲਤੇਜ ਸਿੰਘ ਬਾਂਦਰ, Convener, Malwa Zone Private Bus Operator Association, Bathinda.
ਤੇ ਇਹ ਜਿਹੜਾ ਤੁਸੀਂ ਸਮਰਥਨ ਦਿੱਤਾ ਹੈ ਜੀ ਇਹਨਾਂ ਨੂੰ, ਟਰੱਕ ਡਰਾਈਵਰ ਵੀਰਾਂ ਨੂੰ, ਤੇ ਮਤਲਬ ਕਿ ਉਹ ਕਿਸ ਤਰ੍ਹਾਂ ਦਾ ਸਮਰਥਨ ਹੈ ਤੇ ਕਿਸ ਤਰ੍ਹਾਂ ਦਾ ਤੁਹਾਡੀ ਇਹ ਸੰਘਰਸ਼ ਦੀ ਰੂਪਰੇਖਾ ਹੋਵੇਗੀ?
ਅੱਜ ਸਾਡੇ ਕੋਲੇ ਟਰੱਕ ਯੂਨੀਅਨ ਏਕਤਾ ਦੀ ਕੋਰ ਕਮੇਟੀ ਦੇ ਮੈਂਬਰ ਆ ਜਿਹੜੇ ਪੰਜਾਬ ਦੇ, ਉਹ ਆਏ ਸੀਗੇ। ਉਹਨਾਂ ਨਾਲ ਤੇ ਤੇਲ ਟੈਂਕਰ ਐਸੋਸੀਏਸ਼ਨ ਜਿਹੜੀ ਹੈਗੀ ਆ ਡਰਾਈਵਰਾਂ ਦੀ, ਤੇ ਉਹਨਾਂ ਦੇ ਪ੍ਰਧਾਨ ਹੈ ਜਿਹੜੇ, ਉਹ ਆਏ ਸੀ। ਉਹ ਤੇ ਜਿਹੜਾ ਇਹ ਕਾਲੇ ਕਾਨੂੰਨ ਬਣਾਇਆ ਗਿਆ ਹੈ ਵੀ ਡਰਾਈਵਰ ਨੂੰ ਐਕਸੀਡੈਂਟ 'ਚ ਜਿਹੜੀ ਮੌਤ ਹੋਣ ਤੇ ਜਿੱਥੇ ਹਿੱਟ ਐਂਡ ਰਨ ਦਾ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਇਆ ਜੁਰਮਾਨਾ, ਉਹਦੇ ਵਿਰੋਧ 'ਚ ਉਹਨਾਂ ਨੇ ਸਾਥੋਂ ਸਮਰਥਨ ਮੰਗਣ ਵਾਸਤੇ ਆਏ ਸੀ। ਅਸੀਂ ਉਹਨਾਂ ਨੂੰ ਆਪਣੇ ਵੱਲੋਂ ਪੂਰਨ ਹਮਾਇਤ ਦਾ ਭਰੋਸਾ ਦਿਵਾਇਆ ਤੇ ਨਾਲ ਹੀ ਇਹ ਕਿਹਾ ਵੀ ਕਿਉਂਕਿ ਅਸੀਂ ਬੱਸ ਸਟੈਂਡ ਤੇ ਅਖੰਡ ਪਾਠ ਪ੍ਰਕਾਸ਼ ਕਰਾਏ ਹੋਏ ਹੈ, ਹਰ ਸਾਲ ਦੀ ਤਰ੍ਹਾਂ 1 ਤਰੀਕ ਨੂੰ ਪ੍ਰਕਾਸ਼ ਕਰਾਉਣੇ ਆ, 3 ਤਰੀਕ ਨੂੰ ਭੋਗ ਪਾਏ ਜਾਣੇ ਆ। ਕੱਲ੍ਹ 11 ਵਜੇ ਜਦੋਂ ਭੋਗ ਪੈਣ ਉਪਰੰਤ ਅਸੀਂ ਉਹਨਾਂ ਦੇ ਸਮਰਥਨ 'ਚ ਜਿਹੜੀ ਹੈ private bus operator association Bathinda ਵੱਲੋਂ ਆਪਣਾ ਸਾਰਾ ਕਾਰੋਬਾਰ ਆ, ਜਿਹੜੀਆਂ ਬੱਸਾਂ ਹੈਗੀਆਂ, ਅਸੀਂ ਉਹਨਾਂ ਨੂੰ ਰੋਕ ਦੇਣ ਦੇ ਉਹ ਐਲਾਨ ਕੀਤਾ ਹੈ। ਕੱਲ੍ਹ ਨੂੰ ਅਸੀਂ ਭੋਗ ਤੋਂ ਬਾਅਦ ਇਹ ਐਲਾਨ ਕਰ ਦਿਆਂਗੇ ਤੇ ਸਾਰੀਆਂ ਬੱਸਾਂ ਆਪਣੀਆਂ, ਚਾਹੇ ਮਿੰਨੀ ਹੈ ਚਾਹੇ ਵੱਡੀ ਬੱਸ ਹੈ, ਅਸੀਂ ਕੋਈ ਵੀ ਗੱਡੀ ਸੜਕ ਤੇ ਨਹੀਂ ਤਾਰਾਂਗੇ। ਜਿਹੜਾ ਇਹ ਕਾਲੇ ਕਾਨੂੰਨ ਹੈ, ਬਹੁਤ ਹੀ ਖਤਰਨਾਕ ਹੈ। ਇਸ ਕਾਨੂੰਨ ਨਾਲ ਕੋਈ ਵੀ ਇਸ ਕਿੱਤੇ 'ਚ, ਜੋ ਪਹਿਲਾਂ ਹੀ ਬਹੁਤ ਘਾਟ ਹੈ ਡਰਾਈਵਰਾਂ ਦੀ, ਕੋਈ ਵੀ ਡਰਾਈਵਰ ਇਸ ਕਿੱਤੇ 'ਚ ਨਹੀਂ ਆਊਗਾ, ਕਿਉਂਕਿ ਡਰਾਈਵਰ ਨੂੰ ਮੌਕੇ ਤੇ, ਮੌਕੇ ਦੀ ਨਜ਼ਾਕਤ ਨੂੰ ਦੇਖਦਾ ਹੋਇਆ ਕੋਈ ਵੀ ਖੁਸ਼ੀ ਨਾਲ ਕੋਈ ਐਕਸੀਡੈਂਟ ਨਹੀਂ ਕਰਦਾ। ਇਹ ਅਚਨਚੇਤ ਵਾਪਰੀ ਘਟਨਾ ਹੁੰਦੀ ਹੈ। ਕਈ ਵਾਰੀ ਕੋਈ ਮੋਟਰਸਾਈਕਲ ਵਾਲਾ ਜਾਂ ਹੋਰ ਹੈ, ਉਹ ਉਹਦੀ ਗਲਤੀ ਨਾਲ ਵੀ ਬੱਸ ਥੱਲੇ ਆ ਜਾਂਦਾ ਤਾਂ ਪਰਚਾ ਜਿਹੜਾ ਉਹ ਬੱਸ ਜਾਂ ਟਰੱਕ ਡਰਾਈਵਰ ਜਾਂ ਕੈਂਟਰ ਡਰਾਈਵਰ ਤੇ ਹੁੰਦਾ, ਵੱਡੀ ਗੱਡੀ ਤੇ ਹੁੰਦਾ। ਤਾਂ ਉਸ ਟਾਈਮ ਤੇ ਡਰਾਈਵਰ ਜਿਹੜੀ ਭੀੜ ਤੋਂ ਬਚਣ ਲਈ, ਲੋਕਾਂ ਦੀ ਕੁੱਟ ਤੋਂ ਬਚਣ ਲਈ ਉਹਦਾ ਭੱਜਣਾ ਉਹਨੂੰ ਜ਼ਰੂਰੀ ਹੋ ਜਾਂਦਾ। ਹੋਰ ਉਹਦਾ ਉਹ ਕੋਈ ਮਕਸਦ ਇਹ ਨਹੀਂ ਹੁੰਦਾ ਵੀ ਉਹਨੇ ਕਿਸੇ ਨੂੰ ਕੋਈ ਦਰੜਨਾ ਹੁੰਦਾ। ਉਹ ਅਸੀਂ ਇਸ ਕਾਨੂੰਨ ਦੀ ਬਹੁਤ ਨਿਖੇਧੀ ਕਰਦੇ ਹਾਂ ਤੇ ਕੱਲ੍ਹ ਤੋਂ ਅਸੀਂ ਜਿੰਨੀ ਦੇਰ ਤੱਕ ਜਿਹੜਾ ਐਸੋਸੀਏਸ਼ਨ ਦਾ ਇਹ ਹੋਊਗਾ ਐਲਾਨ, ਅਸੀਂ ਉਹਨਾਂ ਨਾਲ ਹੜਤਾਲ ਤੇ ਰਵਾਂਗੇ ਤੇ ਨਾਲ ਹੀ ਅਸੀਂ ਪੰਜਾਬ ਦੇ ਬਾਕੀ ਬੱਸ ਆਪਰੇਟਰ ਐਸੋਸੀਏਸ਼ਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੀ ਇਹਨਾਂ ਡਰਾਈਵਰਾਂ ਦੇ ਹੱਕ 'ਚ ਆ ਕੇ ਹਾਅ ਦਾ ਨਾਅਰਾ ਮਾਰਨ ਤੇ ਆਪਣੇ ਕਾਰੋਬਾਰ ਨੂੰ ਬੰਦ ਰੱਖਣ।
ਕਿਸ ਤਰ੍ਹਾਂ ਦੀ ਮੰਗ ਰੱਖਦੇ ਹੋ ਸਿੱਧੇ ਤੌਰ ਤੇ, ਜੇ ਤੁਸੀਂ ਮੰਗ ਰੱਖਣੀ ਚਾਹੋ?
ਸਿੱਧੇ ਤੌਰ ਤੇ ਤਾਂ ਮੰਗ ਸਾਡੀ ਇਹੀ ਹੈ ਵੀ ਇਸ ਕਾਲੇ ਕਾਨੂੰਨ ਨੂੰ ਮੁੱਢੋਂ ਹੀ ਰੱਦ ਕੀਤਾ ਜਾਵੇ।
ਇਹਨੂੰ ਇਹ ਇੱਕ ਕਿਸੇ ਵੀ ਤਰ੍ਹਾਂ ਦਾ ਇਹਨੂੰ ਲਾਗੂ ਨਾ ਕੀਤਾ ਜਾਵੇ ਜੋ ਪਹਿਲਾਂ ਹੈਗਾ। ਸਾਡੇ ਤੇ ਤਾਂ ਪਹਿਲਾਂ ਹੀ ਇਹ ਗਲਤ ਹੈ ਕਿ ਵੀ ਵੱਡੀ ਗੱਡੀ ਨੂੰ, ਅਸੀਂ ਤਾਂ ਇਹ ਆਨੇ ਵੀ ਜਦੋਂ ਜੇ ਐਕਸੀਡੈਂਟ ਹੋ ਜਾਂਦਾ ਤਾਂ ਉਹਦਾ ਗਜ਼ਟਡ ਅਫੀਸਰ ਮੌਕੇ 'ਤੇ ਇਨਕੁਆਇਰੀ ਕਰੇ ਤੇ ਇਹ ਦੇਖੇ ਕਿ ਕਿਸ ਦੀ ਗਲਤੀ ਹੈ, ਜਿਸ ਦੀ ਗਲਤੀ ਹੈ ਉਸ 'ਤੇ ਪਰਚਾ ਹੋਣਾ ਚਾਹੀਦਾ, ਨਾ ਕਿ ਵੱਡੀ ਗੱਡੀ 'ਤੇ।
ਤੇ ਸਾਡੇ ਨਾਲ ਮੌਜੂਦ ਨੇ ਕਿ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਦਸ਼ਮੇਸ਼ ਟਰਾਂਸਪੋਰਟ ਕੰਪਨੀ ਦੇ। ਹਾਂਜੀ।
ਕੀ ਕਹਿਣਾ ਚਾਹੋਗੇ ਕਾਲੇ ਕਾਨੂੰਨ ਬਾਰੇ?
ਮੈਂ ਇਹਦੇ ਬਾਰੇ ਸਰਕਾਰ ਤੋਂ ਇੱਕੋ ਮੰਗ ਕਰਦਾ ਵੀ ਜਦੋਂ ਕਿਸੇ ਵੀ ਕਾਨੂੰਨ ਬਣਾਉਣਾ ਤਾਂ ਜਿਹਦੇ ਖਿਲਾਫ ਜਾਂ ਹੱਕ 'ਚ ਬਣਾਉਣਾ ਉਹਨੂੰ ਨਾਲ ਲੈ ਕੇ ਬਣਾਇਆ ਜਾਵੇ, ਤਾਂ ਕਿ ਜਿਹੜੀਆਂ ਜ਼ਮੀਨੀ ਹਾਲਾਤ ਹੈ ਉਹ ਬੰਦੇ ਨੂੰ ਪਤਾ ਹੁੰਦੇ ਆ। ਜਿਹੜੇ ਉੱਤੇ ਬੈਠੇ ਇਕੱਲੇ ਕਾਨੂੰਨ ਬਣਾਉਂਦੇ, ਇਹਨਾਂ ਨੂੰ ਸਹੀ ਪੋਜੀਸ਼ਨ ਨਹੀਂ ਪਤਾ ਹੁੰਦੀ ਕਿਸੇ ਵੀ ਚੀਜ਼ ਦੀ। ਇਹਨਾਂ ਨੂੰ ਉਹ ਬੰਦਿਆਂ ਨੂੰ ਨਾਲ ਲੈਣਾ ਚਾਹੀਦਾ ਜਿਹਦੇ ਵਿਰੁੱਧ ਉਹ ਕਾਨੂੰਨ ਬਣਾ ਰਹੇ ਆ, ਕਿਉਂਕਿ ਕਿਤੇ ਵੀ ਕਾਨੂੰਨ ਹੈ, ਕੋਰਟ 'ਚ ਵੀ ਕਿਸੇ ਦੇ ਖਿਲਾਫ ਚਲਾਨ ਦਾ ਹੁੰਦਾ, ਦਰਜ ਕੁਛ ਹੁੰਦਾ, ਤਾਂ ਉਹਨੂੰ ਇੱਕ ਵਾਰੀ ਸੱਦ ਕੇ ਮੌਕਾ ਦਿੱਤਾ ਜਾਂਦਾ। ਇਹ ਸਿੱਧਾ ਹੀ ਕਿਸੇ ਵੀ ਧਿਰ ਦੇ ਖਿਲਾਫ ਕਾਨੂੰਨ ਪਾਸ ਕਰਨ ਤੋਂ ਪਹਿਲਾਂ ਉਹਨੂੰ ਸੁਣਨਾ ਚਾਹੀਦਾ।
ਹੁਣ ਜਿਵੇਂ ਅੱਜ ਪੈਟਰੋਲ ਦੀ ਤੰਗੀ ਨੂੰ ਲੈ ਕੇ ਦੇਖਿਆ ਗਿਆ ਵੀ ਪੈਟਰੋਲ ਪੰਪਾਂ 'ਤੇ ਬਹੁਤ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਸੀਗੀਆਂ ਜੀ, ਤੇ ਕੱਲ੍ਹ ਨੂੰ ਤਾਂ ਫਿਰ ਇਸ ਤੋਂ ਵੀ ਜ਼ਿਆਦਾ ਤਕਲੀਫ ਹੋਊਗੀ ਆਮ ਪਬਲਿਕ ਤੇ ਆਮ ਜਨਤਾ ਨੂੰ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਤਕਰੀਬਨ ਤਕਰੀਬਨ ਪੈਟਰੋਲ ਪੰਪਾਂ 'ਤੇ ਡੀਜ਼ਲ ਲੋਕਾਂ ਨੇ ਡੀਜ਼ਲ ਪੈਟਰੋਲ ਖਤਮ ਕਰ ਦਿੱਤੇ ਹੈ, ਆ ਕੋਈ ਰਿਹਾ ਨਹੀਂ ਗਾ। ਲੋਕਾਂ ਨੂੰ ਤਾਂ ਪ੍ਰੋਬਲਮ ਆਉਣੀ ਹੈ ਦੇਖੋ ਇਹ 'ਚ, ਕਿਉਂਕਿ ਰੀੜ੍ਹ ਦੀ ਹੱਡੀ ਸਾਰੇ ਇਹਦੀ ਡਰਾਈਵਰ ਹੈ। ਡਰਾਈਵਰ ਨੂੰ ਹੀ ਬੰਦ ਕਰਨ ਲੱਗ ਗਏ, ਡਰਾਈਵਰ ਬੱਸ 'ਚ ਚਲਾਊਗਾ ਨਹੀਂ ਗਾ, ਜਿਹਨੂੰ ਪਤਾ ਵੀ ਮੈਨੂੰ ਚਲਾ ਕੇ ਗਾ ਸਜ਼ਾ ਹੋਣੀ ਹੈ, ਤਾਂ ਉਹ ਸਜ਼ਾ ਵਾਲਾ ਕੰਮ ਕਿਉਂ ਕਰੂਗਾ? ਕੋਈ ਵੀ ਬੰਦਾ ਨਹੀਂ ਕਰੂਗਾ। ਇੱਕ
ਕੀ ਕੀ ਮੰਗ ਰੱਖਣੀ ਚਾਹੋਗੇ ਸਿੱਧੇ ਤੌਰ 'ਤੇ?
ਨਾ, ਮੇਰੀ ਮੰਗ ਤਾਂ ਇਹੀ ਵੀ ਆ ਜਿਹੜੇ ਕਾਨੂੰਨ ਹੈ ਰੱਦ ਕਰਨੇ ਚਾਹੀਦੇ। ਭਵਿੱਖ ਦੇ ਵਿੱਚ ਜਦੋਂ ਵੀ ਕਿਸੇ ਦੇ ਕਾਨੂੰਨ ਬਣਾਉਣਾ ਹੈ, ਜਿਹੜੀ ਧਿਰ ਨੂੰ ਇਫੈਕਟ ਕਰਨਾ, ਉਹਨੂੰ ਸੁਣ ਕੇ ਬਣਾਉਣਾ ਚਾਹੀਦਾ।
ਸੋ ਤੁਸੀਂ ਦੇਖਿਆ ਕਿ ਪ੍ਰਾਈਵੇਟ ਜਿਹੜੇ ਬੱਸ ਆਪਰੇਟਰ ਨੇ ਵੀਰ ਨੇ, ਉਹਨਾਂ ਨੂੰ ਵੀ ਬਹੁਤ ਤੰਗੀ ਪਰੇਸ਼ਾਨੀ ਦਾ ਇਸ ਚੀਜ਼ ਨੂੰ ਸਾਹਮਣਾ ਕਰਨਾ ਪੈਂਦਾ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਡਰਾਈਵਰ ਕਦੇ ਵੀ ਚਾਹ ਕੇ ਐਕਸੀਡੈਂਟ ਨਹੀਂ ਚਾਹੁੰਦਾ ਹੁੰਦਾ, ਕੋਈ ਵੀ ਇਨਸਾਨ ਨਹੀਂ ਚਾਹੁੰਦਾ ਕਿ ਮੇਰਾ ਐਕਸੀਡੈਂਟ ਹੋਵੇ ਛੋਟੀ ਜਾਂ ਇਹ ਵੱਡੀ ਗੱਡੀ ਨਾਲ। ਤੇ ਬਾਕੀ ਦੇਖਦੇ ਹਾਂ ਸਰਕਾਰਾਂ ਕੀ ਕਹਿੰਦੀਆਂ ਨੇ ਤੇ ਇਹਨਾਂ ਦਾ ਕੀ ਕਹਿਣਾ, ਅੱਗੇ ਦੀ ਰੂਪਰੇਖਾ ਇਹਨਾਂ ਦੀ ਕਿਸ ਤਰ੍ਹਾਂ ਦੀ ਹੋਵੇਗੀ। ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰਕੇ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਸਾਡੀਆਂ। ਧੰਨਵਾਦ ਜੀ।